ਪੰਜਾਬੀ ਗੱਲ-ਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ।
ਭਾਈ, ਕਿਹੜੀ ਜਗ੍ਹਾ ਤੋਂ ਲੈ ਕੇ ਆਏ ਆ?
ਜ਼ਿਲਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨੌਜਵਾਨਾਂ ਦਾ ਵੱਡਾ ਉਪਰਾਲਾ, ਟਰਾਲੀਆਂ ਲੈ ਕੇ ਪਹੁੰਚੇ ਜਿਲਾ ਤਰਨਤਾਰਨ ਵਿਖੇ, ਜਿੱਥੇ ਬੰਨ੍ਹ ਟੁੱਟਿਆ ਹੋਇਆ।
ਫਤਿਹਗੜ੍ਹ ਸਾਹਿਬ ਮਲਕਪੁਰ। ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿੰਨੀਆਂ ਟਰਾਲੀਆਂ ਲੈ ਕੇ ਆਏ ਆ?
ਆਹ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ।
ਅਚਾਰ ਹੈ ਜੀ, ਪਾਣੀ।
ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲ-ਬਾਤ ਚੈਨਲ ਦੇ ਨਾਲ।
ਫਤਿਹਗੜ੍ਹ ਸਾਹਿਬ, ਪਿੰਡ ਮਲਕਪੁਰ। ਠੀਕ ਹੈ ਜੀ, ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਫਤਿਹਗੜ੍ਹ ਸਾਹਿਬ ਤੋਂ, ਸ੍ਰੀ ਫਤਿਹਗੜ੍ਹ ਸਾਹਿਬ ਤੋਂ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਪਹੁੰਚੇ ਆ। ਬਹੁਤ ਧੰਨਵਾਦ ਹੈ ਜੀ। ਚਾਹ ਪਾਣੀ ਛਕ ਲਓ, ਚਾਹ ਵੀ ਚੱਲਦੀ ਆ। ਆਹ ਭਾਈ ਲਓ, ਆ ਕੱਪ ਲਓ, ਰਸ ਲਓ, ਬਿਸਕੁਟ ਲਓ ਜੀ। ਚਾਹ ਛਕ ਲਓ, ਆ ਜਾਓ, ਪ੍ਰਸ਼ਾਦਾ ਵੀ ਚੱਲਦਾ।
ਉਹ ਫੌਜੀ, ਪ੍ਰਸ਼ਾਦਾ ਚੱਲਦਾ।
ਫਤਿਹਗੜ੍ਹ ਸਾਹਿਬ ਤੋਂ।
ਚਾਹ ਪੀਣੀ ਆ?
ਚਾਹ ਛਕ ਲਓ, ਆ ਜਾਓ।
ਉਹ ਤੈਨੂੰ ਮੋੜ ਤਾਂ ਲਈਏ ਪਹਿਲਾਂ।
ਰਾਸ ਫਤਿਹਗੜ੍ਹ ਸਾਹਿਬ ਤੋਂ ਸੰਗਤਾਂ ਹੜ੍ਹ ਪੀੜਤਾਂ ਦੀ ਮਦਦ ਲਈ ਪਹੁੰਚੀਆਂ, ਬਹੁਤ ਧੰਨਵਾਦ।